ਇਸ ਵਕਤ ਦੀ ਵੱਡੀ ਖਬਰ ਸਰਹੱਦੀ ਜ਼ਿਲ੍ਹਾ ਪੰਜਾਬ ਦੇ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਮਦੋਟ ਕਸਬੇ ਦੇ ਨੇੜਿਓਂ ਲੰਘਦੀ ਲਛਮਣ ਨਹਿਰ ਦੇ ਵਿੱਚ ਡਿੱਗੇ ਇੱਕ ਪਸ਼ੂ ਨੂੰ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੇ ਸੁਰੱਖਿਅਤ ਬਾਹਰ ਕੱਢ ਕੇ ਉਸ ਦੀ ਜਾਨ ਬਚਾਈ ਹੈ। ਡੇਰਾ ਸ਼ਰਧਾਲੂਆਂ ਵੱਲੋਂ ਕਰੀਬ ਤਿੰਨ ਮਹੀਨਿਆਂ ਦੇ ਵਿੱਚ ਇਸ ਨਹਿਰ ਦੇ ਵਿੱਚੋਂ ਨੌ ਦਸ ਗਊਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ ਹੈ। ਜਾਣਕਾਰੀ ਦਿੰਦਿਆਂ ਪ੍ਰੇਮੀ ਸੇਵਕ ਹਰਮੇਸ਼ ਇੰਸਾ ਸਵਾਈ ਨੇ ਦੱਸਿਆ ਕਿ ਪ੍ਰੇਮੀ ਜਗਦੀਸ਼ ਸਿੰਘ ਨੇ ਵੇਖਿਆ ਕਿ ਇੱਕ ਪਸ਼ੂ ਪਿੰਡ ਸਵਾਈ ਕੇ ਕੋਲ ਲਛਮਣ ਨਹਿਰ ਦੇ ਵਿੱਚ ਡੁੱਬ ਰਿਹਾ ਹੈ, ਤਾਂ ਪ੍ਰੇਮੀ ਜਗਦੀਸ਼ ਨੇ ਇਸ ਦੀ ਸੂਚਨਾ ਹੋਰਨਾਂ ਡੇਰਾ ਸ਼ਰਧਾਲੂਆਂ ਨੂੰ ਦਿੱਤੀ, ਜਿਨ੍ਹਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਇਸ ਡੁੱਬ ਰਹੇ ਪਸ਼ੂ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਕੀਤੀ। ਨਹਿਰ ਦੇ ਵਿੱਚ ਪਾਣੀ ਦਾ ਵਹਾਅ ਕਾਫੀ ਤੇਜ਼ ਸੀ। ਨਹਿਰ ਦੇ ਵਿੱਚ ਦਸ ਫੁੱਟ ਦੇ ਕਰੀਬ ਪਾਣੀ ਵਗ ਰਿਹਾ ਸੀ, ਪਰ ਸੇਵਾਦਾਰਾਂ ਨੇ ਪੂਰੀ ਹਿੰਮਤ ਨਾਲ ਬੇਜ਼ਬਾਨ ਨੂੰ ਨਹਿਰ ਦੇ ਵਿੱਚ ਸੁਰੱਖਿਅਤ ਬਾਹਰ ਕੱਢ ਲਿਆ ਅਤੇ ਉਸ ਦੀ ਜਾਨ ਬਚਾ ਕੇ ਇਨਸਾਨੀਅਤ ਦਾ ਫਰਜ਼ ਅਦਾ ਕੀਤਾ ਹੈ। ਬਹਰਹਾਲ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਡੇਰਾ ਸ਼ਰਧਾਲੂਆਂ ਨੇ ਆਪਣੀ ਜਾਨ ਦੀ ਵੀ ਪਰਵਾਹ ਨਾ ਕਰਦਿਆਂ ਹੋਇਆਂ ਨਹਿਰ ਦੇ ਵਿੱਚ ਛਾਲ ਮਾਰ ਕੇ ਇਸ ਗਊ ਮਾਤਾ ਨੂੰ ਬਚਾਉਣ ਦੇ ਲਈ ਪੂਰੇ ਤਰੀਕੇ ਦੇ ਨਾਲ ਤਨਦੇਹੀ ਦੇ ਨਾਲ ਜ਼ੋਰ ਲਗਾ ਕੇ ਇਸ ਨੂੰ ਸੁਰੱਖਿਅਤ ਬਾਹਰ ਕੱਢਿਆ। ਇਸ ਨੇਕ ਕਾਰਜ ਦੇ ਵਿੱਚ Gurmeet Singh, I T wing member Manish Insa Lahora, ਪ੍ਰੇਮੀ ਸੇਵਕ ਬਲਜੀਤ ਸਿੰਘ, ਪ੍ਰੇਮੀ ਰਾਣਾ ਪ੍ਰਤਾਪ ਸਿੰਘ ਆਦਿ ਵੱਲੋਂ ਇਸ ਕਾਰਜ ਸਿਰੇ ਚਾੜਿਆ ਗਿਆ।
ਸਮਝਿਆ ਕਰ ਬੰਦੀ ਪਈ ਨਾ ਵੀਡੀਓ ਕੱਟਤੀ ਨਾ।
ਦੇਖੋ ਵੀਰ ਜੀ, ਦੇਖੋ ਵੀਰ ਜੀ,
ਰੋਕ ਦੇਣੀ ਤੂੰ।
ਇਹ ਬਿਲਕੁਲ ਮਾੜੀ ਗੱਲ ਹੈ। ਵੇਖੋ ਜੀ, ਜਿਹੜੇ ਨਹਿਰ ਦੇ ਸੁੱਟਦੇ ਹਨ, ਸਾਨੂੰ ਆ ਹੁਣੇ ਸੁਨੇਹਾ ਮਿਲਾ ਸੀ ਵੀ ਦੇਖੋ ਜੀ, ਪਿੰਡ ਸਵਾਈਕਾ ਪੁਲ ਦੇ ਕੋਲ ਬਲਦ ਵਿੱਚ ਸੁੱਟ ਗਿਆ ਕੋਈ ਸਵੇਰ ਤੜਕੇ ਦਾ। ਦੇਖੋ ਜੀ, ਦਸ ਬਾਰਾਂ ਘੰਟੇ ਹੋ ਗਏ ਹਨ। ਵਿਚਾਰਾ ਬਹੁਤ ਹੀ ਬਲਦ ਬੌਂਦਲ ਗਿਆ ਸੀ ਵਿਚਾਰਾ, ਇਹਦੇ ਤੋਂ ਆਪ ਤੋਂ ਆਪ ਪਸ਼ੂ ਆ। ਤੇ ਸਾਨੂੰ ਪਤਾ ਲੱਗਿਆ ਹੈ ਕਿ ਅਸੀਂ ਹੁਣੇ ਹੁਣੇ ਪਹੁੰਚ ਕੇ ਅਸੀਂ ਅੱਧੇ ਘੰਟੇ ਵਿੱਚ ਇਹ ਬਲਦ ਬਾਹਰ ਕੱਢਿਆ ਹੈ। ਇਹ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਬਾਹ ਚੜ੍ਹ ਕੇ ਸੇਵਾ ਕਰਨੀ ਚਾਹੀਦੀ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸੇਵਾਦਾਰਾਂ ਦੇ ਇਸ ਨੇਕ ਕਾਰਜ ਨੂੰ ਸੱਚ ਕਹੂੰ ਅਦਾਰਾ ਵੀ ਇਹਨਾਂ ਨੂੰ ਦਿਲੋਂ ਸਲੂਟ ਕਰਦਾ ਹੈ ਅਤੇ ਜੋ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹਨਾਂ ਨੂੰ ਵੀ ਜ਼ਰੂਰ ਅਪੀਲ ਕਰਦਾ ਹੈ ਕਿ ਤੁਸੀਂ ਸੇਵਾਦਾਰਾਂ ਦੇ ਇਸ ਨੇਕ ਕਾਰਜ ਨੂੰ ਆਪਦੇ ਕਮੈਂਟਾਂ ਦੇ ਰਾਹੀਂ ਜ਼ਰੂਰ ਪ੍ਰਤੀਕਿਰਿਆ ਦੇ ਕੇ ਇਹਨਾਂ ਜਾਂਬਾਜ਼ ਸੇਵਾਦਾਰਾਂ ਦਾ ਹੌਸਲਾ ਵਧਾਓ।